ਸਹਾਈ ਬਲ ਹੁਆ ਬੰਧਨ ਛੁਟੇ ਨਰ ਚਾਹਤ ਕਸਿਓ ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਕੋ ਗਿਓ ਨ ਕੋਏ। ਕਹੋ ਨਾਨਕ ਸਤ ਸੰਤੋਖ ਵਿਚਾਰੋ। ਰਾਗ ਮਾਲਾ ਰਾਗ ਸੰਗ ਪੰਚ ਬਰੰਗ ਦਾਤਾ ਰਾਮ। ਕਹੋ ਨਾ ਕਾਮ ਝੂਠੇ ਮਾਨਕ।
ਨਾ ਕਰ ਲਈਏ ਨਾ, ਉਹ ਵੀ ਬੜਾ ਥੋੜਾ ਹੈ ਜੋ ਸਾਨੂੰ ਨੇ।
ਜੈ ਰਸ ਰਾਮ ਰਸ ਪਿਆ, ਰਾਮ ਰਸ ਪਿਆ।
ਹਾਂ, ਅਸੀਂ ਬਹੁਤ ਸੋਹਣੇ ਲੱਗ ਰਹੇ ਹਾਂ, ਸੋਹਣੀ ਗੱਡੀ ਰੱਖ ਲੈਂਦੇ ਹਾਂ, ਸੋਹਣੇ ਮੰਦਰ ਉਸਾਰ ਲੈਂਦੇ ਹਾਂ, ਪਰ ਸਾਡਾ
ਪਰਿਵਾਰ ਬੱਚਿਆਂ ਨੇ ਮਿਲ ਕਰਕੇ ਸਹਿਜ ਪਾਠ ਵਿੱਚ ਗੁਰਬਾਣੀ ਪੜ੍ਹ ਕੇ ਹਾਜ਼ਰੀ ਲਗਵਾਈ ਦਾਤਾ ਜੀ। ਪਰਿਵਾਰ ਬੱਚਿਆਂ ਕੋਲ ਬਾਣੀ ਪੜ੍ਹਦੇ ਆ, ਸੇਵਾ ਕਰਦੇ ਆ, ਹਾਜ਼ਰੀਆਂ ਭਰਦੇ ਆ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਦਾਤਾ ਜੀ। ਆਪ ਜੀ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਰਹਿਮ ਕੀਤੇ ਦਾਤਾ ਜੀ। ਅੰਮ੍ਰਿਤ ਵੇਲੇ ਖੁੱਲੇ ਪੰਡਾਲ ਅੰਦਰ ਬਿਰਾਜਮਾਨ ਹੋ ਕੇ, ਪ੍ਰਕਾਸ਼ਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਅੰਮ੍ਰਿਤ ਵੇਲੇ ਗੁਰਬਾਣੀ ਦੇ ਜਾਪ ਹੋਏ ਦਾਤਾ ਜੀ। ਉਪਰੰਤ ਸ੍ਰੀ ਸੁਖਮਨੀ ਸਾਹਿਬ ਦੇ ਬਾਣੀ ਦੇ ਜਾਪ ਹੋਏ ਦਾਤਾ ਜੀ। ਆਪ ਜੀ ਦੀ ਬਖਸ਼ਿਸ਼ ਰਹਿਮ ਕਿਰਪਾ ਦੇ ਸਦਕਾ ਰੱਖੇ ਗਏ ਸ੍ਰੀ ਸਹਿਜ ਪਾਠ ਜੀ ਦੇ ਨਿਰਵਿਘਨਤਾ ਸਾਹਿਬ ਸੰਪੂਰਨ ਭੋਗ ਪਏ ਨੇ। ਭੋਗ ਜੀ ਕੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੇ, ਅੱਗੋਂ ਵਾਸਤੇ ਸੁਮੱਤ ਸੋਝੀ ਬਖਸ਼ਿਸ਼ ਕਰਨੀ, ਪਾਤਸ਼ਾਹ ਕਿਰਪਾ ਕਰਨੀ, ਵਿਛੜੀ ਰੂਹ ਦਾ ਭਲਾ ਕਰਨਾ, ਆਵਾਗਮਨ ਦੇ ਚੱਕਰਾਂ ਚੋਂ ਬਚਾਉਣਾ, ਆਪਣੇ ਚਰਨਾਂ ਵਿੱਚ ਲਾਉਣਾ, ਪਰਿਵਾਰ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਭਾਣਾ ਮੰਨਣਾ ਤੇ ਨਾਮ ਦੀ ਦਾਤ ਬਖਸ਼ਿਸ਼ ਕਰਨੀ। ਦਰ ਆਈਆਂ ਸੰਗਤਾਂ ਦੀ ਦਰ ਹਾਜ਼ਰੀ ਕਦਮ ਕਦਮ ਲੇਖੇ ਵਿੱਚ ਲਾਉਣੇ, ਤਿਲ ਫੁੱਲ ਭੇਟਾ ਸੇਵਾ ਦਰ ਪ੍ਰਵਾਨ ਕਰਨੇ ਸੰਗਤਾਂ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਸ੍ਰੀ ਹਰਿ ਕ੍ਰਿਸ਼ਨ ਧਿਆਈਆ ਜਿ ਡਿਠੇ ਸਭ ਦੁਖ ਜਾਇ, ਤੇਗ ਬਹਾਦਰ ਸਿਮਰੇ ਘਰ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਏ ਸਹਾਇ।
ਸਤਿਨਾਮ ਵਾਹਿਗੁਰੂ।
ਸ਼ਬਦਾਂ ਦੀ ਵਿਚਾਰ ਵੀ ਦੱਸੀ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਕਿਰਪਾ ਕਰਨ, ਜਥੇ ਦੇ ਸਿਰ ਤੇ ਮਿਹਰ ਪ੍ਰਾਤ ਰੱਖ ਕੇ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੋਰ ਸੇਵਾ ਨਿਭਾਉਣ ਦੀ ਦਾਤ ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਜੀ। ਹੁਣ ਬੇਨਤੀ ਆ, ਜੋ ਸਾਡੇ ਜੀਵਾਂ ਦੀ ਮਰਿਆਦਾ ਹੈ, ਕੁਛ ਕੁਛ ਮਰਿਆਦਾ ਹੈਗੇ ਜਿਨ੍ਹਾਂ ਤੇ ਪਹਿਰਾ ਪਹਿਰਾ ਦਿੱਤਾ ਜਾਂਦਾ। ਪਿਆਰੀ ਸਾਧ ਸੰਗਤ ਜੀ, ਸੋਨਿਆ ਸ੍ਰੀ ਅਕਾਲ ਵਾਹਿਗੁਰੂ।
ਅਰਜਨ ਕੈ ਗੁਰ ਸਤਿ ਮਨ ਆਵਣ ਜਾਣ ਨ ਸੋਚਾਏ, ਨਾ ਸੋਚੈ ਦਰਬਾਰ।
ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਧੀਰ ਸਿੰਘ ਮਾਲਾ ਆਲੋਵਾਲ ਤੋਂ, ਔਰ ਅੱਜ ਅਸੀਂ ਪਿੰਡ ਸਿੰਘਪੁਰਾ ਦੇ ਪਿੰਡ ਵਿੱਚ ਆਏ ਹਾਂ, ਜੋ ਕਿ ਸਰਦਾਰ ਕਸ਼ਮੀਰ ਸਿੰਘ ਜੀ ਮਾਲਾ ਮੇਰੇ ਮਾਸੀ ਜੀ ਦੇ ਬੇਟੇ ਸਨ, ਔਰ ਅੱਜ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਆਪਾਂ ਪਹੁੰਚੇ ਹਾਂ। ਸਰਦਾਰ ਕਸ਼ਮੀਰ ਸਿੰਘ ਜੀ ਬਾਰੇ ਗੱਲ ਕਰੀਏ ਤਾਂ ਬਹੁਤ ਕੁਝ ਬੋਲ ਸਕਦੇ ਹਾਂ, ਬਹੁਤ ਕੁਝ ਦੱਸ ਸਕਦੇ ਹਾਂ, ਜਿਨ੍ਹਾਂ ਨੇ ਹਮੇਸ਼ਾ ਹੀ ਗਰੀਬਾਂ ਦੀ ਬਾਂਹ ਫੜੀ ਹੈ ਔਰ ਇੱਕ ਬਹੁਤ ਹੀ ਵਧੀਆ ਰੱਬ ਰੂਹ ਇਨਸਾਨ ਸਨ। ਭਾਵੇਂ ਉਹ ਸਿੰਘਪੁਰਾ ਪਿੰਡ ਇੱਕ ਛੋਟਾ ਜਿਹਾ ਪਿੰਡ ਦੇ ਵਿੱਚ ਆ ਕੇ ਵਸੇ, ਅਸੀਂ ਇਕੱਠੇ ਇੱਕ ਪਰਿਵਾਰ ਆ। ਮੇਰਾ ਪਿੰਡ ਵੀ ਪਹਿਲਾਂ ਧਰਮਾਬਾਦ ਨਾਲ ਹੀ ਇੱਥੋਂ ਆਪਾਂ ਗਏ ਆ, ਔਰ ਇਹ ਰੱਬ ਨੂੰ ਮੰਨਣ ਵਾਲਾ ਪਰਿਵਾਰ ਆ। ਔਰ ਅੱਜ ਉਹਨਾਂ ਦੀ ਫੁਲਵਾਰੀ ਤੋਂ ਆਪਾਂ ਵੇਖ ਸਕਦੇ ਹਾਂ, ਉਹਨਾਂ ਦੇ ਦੋਵੇਂ ਬੇਟੇ ਨੇ ਜਿਹੜੇ ਗੁਰੂ ਸਾਹਿਬ ਨੂੰ ਬਹੁਤ ਗੁਰੂ ਸਾਹਿਬ ਨਾਲ ਜੁੜੇ ਨੇ, ਬਾਣੀ ਨਾਲ ਜੁੜੇ ਨੇ, ਜੋ ਕਿ ਦਸ ਰੋਜ਼ ਤੋਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਰਹੇ ਨੇ, ਬਾਣੀ ਸਰਵਣ ਕਰ ਰਹੇ ਨੇ। ਇਹ ਉਹਨਾਂ ਦੀ ਫੁਲਵਾਰੀ ਤੋਂ ਪਤਾ ਪਤਾ ਲੱਗ ਰਿਹਾ। ਉਹਨਾਂ ਦਾ ਪੂਰਾ ਪਰਿਵਾਰ, ਉਹਨਾਂ ਦੀਆਂ ਬੇਟੀਆਂ, ਉਹਨਾਂ ਦੇ ਜਵਾਈ ਸਾਰੇ ਅੰਮ੍ਰਿਤਧਾਰੀ ਨੇ ਔਰ ਗੁਰੂ ਸਾਹਿਬ ਨਾਲ ਜੁੜੇ ਨੇ। ਅਸੀਂ ਜਦੋਂ ਵੀ ਇਹਨਾਂ ਕੋਲ ਆਏ ਆ, ਹੱਸਦੇ ਚਿਹਰੇ ਕਦੇ ਵੀ ਇਹਨਾਂ ਸਾਨੂੰ ਮੱਥੇ ਤਿਊੜੀ ਪਾ ਕੇ ਨਹੀਂ ਮਿਲੇ। ਜਿਹੜਾ ਵੀ ਰਿਸ਼ਤੇਦਾਰ ਭੈਣ ਭਰਾ ਆਉਂਦਾ ਸੀ, ਉਹਨੂੰ ਗਲਵੱਕੜੀ ਪਾ ਕੇ ਹੱਸ ਕੇ ਮਿਲਦਾ ਸੀ, ਬੜਾ ਚਾਅ ਚੜ੍ਹਦਾ ਸੀ। ਥੋੜ੍ਹੇ ਦਿਨ ਪਹਿਲਾਂ ਅਸੀਂ ਮਰਨ ਤੋਂ ਪਹਿਲਾਂ, ਇਹਨਾਂ ਦੀ ਮੌਤ ਤੋਂ ਪਹਿਲਾਂ ਅਸੀਂ ਚਾਰੇ ਪੰਜੇ ਭਰਾ ਇੱਥੇ ਆਏ। ਮੇਰੀ ਬੇਟੀ ਦੀ ਮੈਰਿਜ ਸੀ, ਕਾਰਡ ਦੇਣ ਵਾਸਤੇ ਆਏ, ਕੋਈ ਵੀ ਘਰ ਨਹੀਂ ਸੀ, ਬੇਟੀ ਇਕੱਲਾ ਸੀਗਾ। ਉਹਨਾਂ ਨੂੰ ਬੜਾ ਚਾਅ ਚੜ੍ਹਿਆ, ਭਾਵੇਂ ਠੀਕ ਨਹੀਂ ਸੀ, ਪਰ ਫਿਰ ਵੀ ਉਹਨੇ ਕਿਸੇ ਛੋਟੇ ਬੱਚੇ ਨੂੰ ਭੇਜ ਕੇ ਰਸਗੁੱਲੇ ਸਾਰਾ ਕੁਝ ਚਾਹ ਤਿਆਰ ਕਰਵਾਈ ਔਰ ਸਾਨੂੰ ਚਾਹ ਪੀਣ ਤੋਂ ਬਗੈਰ ਨਹੀਂ ਜਾਣ ਦਿੱਤਾ। ਇੰਨਾ ਮਿਲਾਪੜਾ ਸੁਭਾਅ ਸੀ, ਮਿੱਠੜੇ ਬੋਲਾਂ ਦਾ ਮਾਲਕ ਸੀ। ਅਸੀਂ ਤੇ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਚਰਨਾਂ ਵਿੱਚ ਕਿ ਪ੍ਰਮਾਤਮਾ ਇਹੋ ਜਿਹੀਆਂ ਰੂਹਾਂ ਇਸ ਦੁਨੀਆ ਤੇ ਭੇਜ ਤਾਂ ਕਿ ਲੋਕਾਂ ਦੀ ਜੋ ਵੀ ਇਨਸਾਫ ਮਿਲ ਸਕੇ। ਇੱਕ ਇਨਸਾਫ ਪ੍ਰਸਤ ਇਨਸਾਨ ਸਨ ਜਿਹੜੇ ਹਮੇਸ਼ਾ ਹੀ ਸੱਚ ਦੇ ਨਾਲ ਜੁੜੇ ਸਨ।
Thank you.
ਧੰਨਵਾਦ ਜੀ।
ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਨਿਰਮਲ ਸਿੰਘ ਜੀ, ਨਗਰ ਸਿੰਘਪੁਰੇ। ਇਸ ਨਗਰ ਦੇ ਵਿੱਚ ਜੀ ਛੇ ਸਾਲ ਦਾਸ ਨੂੰ ਹੋ ਗਏ ਨੇ ਲਗਾਤਾਰ ਡਿਊਟੀ ਨਿਭਾਉਂਦੇ। ਬੜਾ ਸੰਗਤ ਦਾ ਪਿਆਰ ਹੈ, ਨਾਲੇ ਸੰਯੋਗ ਆ। ਤੇ ਇਹ ਜਿਹੜੇ ਬਲਦੇਵ ਸਿੰਘ ਵੀਰ ਆ, ਤਾਂ ਇਹਨਾਂ ਨੇ ਸਾਰੇ ਪਰਿਵਾਰ ਨੇ ਆਪਣੇ ਡੈਡੀ ਜੀ ਦੇ ਡੈਥ ਦੇ ਸਮੇਂ ਦੇ ਸੱਤ ਤਰੀਕ ਨੂੰ ਇਹਨਾਂ ਦੇ ਡੈਡੀ ਚੜ੍ਹਾਈ ਕਰ ਗਏ, ਅਕਾਲ ਚਲਾਣਾ ਕਰ ਗਏ। ਉਹਦੇ ਪਰਥਾਏ ਇਹਨਾਂ ਨੇ ਵਿਚਾਰ ਕਰਕੇ ਦਾਸ ਦੇ ਨਾਲ ਤੇ ਸਹਿਜ ਪਾਠ ਦੀ ਸੇਵਾ ਲਈ। ਇਹ ਸਹਿਜ ਪਾਠ ਦੀ ਮਹਾਨਤਾ ਹੈ ਜੀ। ਸਹਿਜ ਪਾਠ ਤੋਂ ਸ੍ਰੀ ਅਖੰਡ ਪਾਠ ਸਾਹਿਬ ਆ ਗਏ, ਅਖੰਡ ਪਾਠ ਸਾਹਿਬ ਤੋਂ ਸੁਖਮਨੀ ਸਾਹਿਬ। ਤੇ ਪਿਆਰੀ ਸਾਧ ਸੰਗਤ ਬੇਨਤੀ ਇਹ ਕਰੀਏ ਤੇ ਸੁਖਮਨੀ ਸਾਹਿਬ ਤੋਂ ਜੇ ਉਰਾਂ ਵੀ ਸਰ ਜਾਂਦਾ ਹੋਏ ਤੇ ਅਸੀਂ ਉਹ ਵੀ ਕਰ ਲਈਏ। ਤੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਿਸ਼ ਕਰਨ, ਜੋ ਮਰਿਆਦਾ ਹੈ ਜੋ ਇਸ ਪਰਿਵਾਰ ਨੇ ਨਿਭਾਈ ਆ ਸਹਿਜ ਪਾਠ ਦੀ। ਤੇ ਬੜੇ ਪਿਆਰ ਸਤਿਕਾਰ ਦੇ ਨਾਲ ਅੰਮ੍ਰਿਤ ਵੇਲੇ ਪ੍ਰਕਾਸ਼ ਹੋਣਾ, ਨਿਤਨੇਮ ਦਾ ਜਾਪ ਹੋਣਾ, ਹੁ- ਹੁਕਮਨਾਮਾ, ਅਰਦਾਸ ਬੇਨਤੀ ਉਪਰੰਤ ਸਹਿਜ ਪਾਠ ਦੀ ਹਾਜ਼ਰੀ ਹੋਣੀ। ਤੇ ਇਹਨਾਂ ਦੇ ਭੈਣ ਜੀ ਆ ਜਿਨ੍ਹਾਂ ਨੇ ਜ਼ਿਆਦਾ ਸਹਿਜ ਪਾਠ ਵਿੱਚ ਹਾਜ਼ਰੀ ਭਰੀ ਆ, ਤੇ ਨਾਲ ਹੀ ਛੋਟਾ ਬੱਚਾ ਸਾਡੇ ਕੋਲ ਅਮਰਜੀਤ ਸਿੰਘ, ਇਹਨਾਂ ਵੀ ਸਹਿਜ ਪਾਠ 'ਤੇ ਹਾਜ਼ਰੀ ਭਰੀ। ਬਾਬਾ ਧਰਮ ਸਿੰਘ ਜੀ ਮੁੱਖ ਸੇਵਾਦਾਰ, ਇਹ ਅਥਾਹ ਸੇਵਾ ਨਿਭਾਉਂਦੇ ਨੇ। ਚੰਦੋਵਾ ਸਾਹਿਬ ਦੀ ਜਾਂ ਵਿਛਾਈ ਕਰਨੀ ਹੋਏ, ਬੜਾ ਹੀ ਸਾਰੀ ਸੰਗਤ ਦਾ, ਸੇਵਾਦਾਰਾਂ ਦਾ ਸਤਿਕਾਰ ਇਹ ਕਰਦੀਆਂ ਨੇ ਸੰਗਤਾਂ। ਤੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ, ਜਿੱਥੇ ਪਿਆਰ ਤੇ ਸਤਿਕਾਰ ਆ ਜਾਵੇ ਉੱਥੇ ਮਾਇਆ ਦਾ ਕੋਈ ਕੰਮ ਰਹਿ ਨਹੀਂ ਜਾਂਦਾ ਜੀ। ਆਪਣੇ ਆਪ ਕਾਰਜ ਹੁੰਦੇ ਨੇ, ਗੁਰੂ ਆਪ ਵਿੱਚ ਸਹਾਈ ਹੁੰਦਾ। ਤੇ ਇਹਨਾਂ ਕਰੀਬ ਦਸ ਰੋਜ਼ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਹਿਲਾਂ ਲਿਆ ਕੇ ਬਖਸ਼ਿਸ਼ ਕੀਤੇ ਘਰ ਵਿਖੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਹਿਜ ਪਾਠ ਦੀ ਸੇਵਾ ਲਈ ਆ। ਅੱਜ ਨਿਰਵਿਘਨਤਾ ਸਹਿਜ ਨਿਰਵਿਘਨਤਾ ਸਹਿਤ ਰੱਖੇ ਗਏ ਸਹਿਜ ਪਾਠ ਦੇ ਸੰਪੂਰਨ ਭੋਗ ਪਏ ਨੇ। ਭੋਗਾਂ ਦੇ ਵਿੱਚ ਆਪ ਨੇ ਚੱਲ ਕੇ ਹਾਜ਼ਰੀ ਭਰੀ ਹੈ। ਇਹੋ ਹੀ ਦਰਸਾਉਣ ਵਾਸਤੇ ਜੋ ਮੀਡੀਆ ਦਾ ਯੁੱਗ ਹੈ, ਮੀਡੀਆ ਦੇ ਵਿੱਚ ਇਹ ਵਸਤਾਂ ਦਰਸਾਈਆਂ ਜਾਣੀਆਂ ਚਾਹੀਦੀਆਂ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਨੂੰ ਵਿੱਚ ਹਾਜ਼ਰੀ ਨਾਜ਼ਰ ਸਮਝ ਕੇ ਹਾਜ਼ਰੀਆਂ ਭਰ ਕੇ ਤੇ ਇਹ ਕਾਰਜ ਕਰਨੇ ਚਾਹੀਦੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਕੀਤੀ ਆ, ਇਹ ਕਾਰਜਾਂ ਵਿੱਚ ਆਪ ਸਹਾਈ ਹੋਏ ਨੇ। ਤੇ ਗੱਲ ਕਰੀਏ ਇਹਨਾਂ ਦੇ ਡੈਡੀ ਜੋ ਕਸ਼ਮੀਰ ਸਿੰਘ ਸੀਗੇ, ਬੜੇ ਨਿੱਘੇ ਸੁਭਾਅ ਦੇ। ਦਾਸ ਕੁਝ ਦਿਨ ਪਹਿਲਾਂ ਇਹਨਾਂ ਦੇ ਅਕਾਲ ਚਲਾਣਾ ਕਰਨ ਤੋਂ ਪਹਿਲਾਂ ਮਿਲ ਕੇ ਗਏ ਨੇ। ਬੜੇ ਵਧੀਆ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਪਤਾ ਨਹੀਂ ਅਚਾਨਕ ਅਟੈਕ ਆ ਗਿਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਹੈ, ਉਹਨੇ ਨਾਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਸੀ ਅੱਜ, ਜੋ ਉਪਜੋ ਸੋ ਬਿਨਸੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਜਿਹੜਾ ਉਪਜਿਆ ਉਹਨੇ ਭਾਈ ਬਿਨਸਣਾ ਵੀ ਆ। ਇਹ ਸਾਨੂੰ ਨਹੀਂ ਪਤਾ ਕਿੰਨੀ ਆਰਜ਼ੂ, ਕਿੰਨੀ ਮਾਲਕ ਸੱਚੇ ਪਾਤਸ਼ਾਹ ਨੇ ਏਜ, ਕਿੰਨੀ ਉਮਰ ਬਖਸ਼ਿਸ਼ ਕਰਕੇ ਸੰਸਾਰ ਤੇ ਭੇਜਿਆ ਏ। ਇਹ ਸਾਰੇ ਜੀਵ ਜਿੰਨੇ ਵੀ ਚੁਰਾਸੀ ਲੱਖ ਜੂਨ ਕਹਿ ਲਈ, ਅਸੀਂ ਇਨਸਾਨ ਕਹਿ ਲਈ ਜਿੰਨੇ ਵੀ ਆ, ਇਹ ਉਹਦੀ ਫੁਲਵਾੜੀ ਆ, ਕੱਚੀ ਪੱਕੀ ਜਿੰਨਾ ਦੀ ਮਰਜ਼ੀ ਵੱਢ ਲਵੇ ਉਹਦੀ ਮਰਜ਼ੀ ਆ। ਤੇ ਇਹ ਘਾਟਾ ਤੇ ਬੜਾ ਜੀ। ਵੇਖੋ ਪਰਿਵਾਰ ਦੇ ਵਿੱਚ ਦੁੱਖ, ਜਿੰਨਾ ਕਿਸੇ ਦਾ ਪਿਤਾ ਨਾਤਾ ਹੈ ਉਹਨੂੰ ਓਨਾ ਦੁੱਖ ਆ, ਬੇਟੀਆਂ ਨੂੰ ਵੱਧ ਦੁੱਖ ਹੁੰਦਾ, ਕਿਉਂਕਿ ਬੱਚਿਆਂ ਦੇ ਵਿੱਚੋਂ ਬੇਟੀਆਂ ਜਿਹੜੀਆਂ ਮਾਤਾ ਪਿਤਾ ਦੇ ਜਿਹੜਾ ਦੁੱਖ ਇਹਨਾਂ ਨੂੰ ਜ਼ਿਆਦਾ ਹੁੰਦਾ ਏ, ਕਿਉਂਕਿ ਮਾਤਾ ਪਿਤਾ ਦਾ ਪਿਆਰ ਬਹੁਤ ਬੇਟੀਆਂ ਕਰਦੀਆਂ ਨੇ। ਤੇ ਜਿੱਦਾਂ ਬਾਬਾ ਜੀ ਵੀ ਕੀਰਤਨ ਵਿੱਚ ਹਾਜ਼ਰੀ ਭਰ ਰਹੇ ਸੀ ਵੀ ਜਿਹਦਾ ਜਿਹਦਾ ਜਿੰਨਾ ਜਿੰਨਾ ਰਿਸ਼ਤਾ ਨਾਤਾ ਏ ਓਨਾ ਦੁੱਖ ਲੱਗਦਾ ਏ। ਤੇ ਮਨ ਮਤ ਕਰਨੀ ਜਿਹੜੀ ਆ, ਧਾਹਾਂ ਮਾਰਨੀ ਆ, ਉਹ ਮਨਾ ਏ, ਮਨਾਹੀ ਹੈ। ਘਰ ਰੂਪੀ ਵਿੱਚੋਂ ਰੋਣਾ ਉਹ ਵੱਖਰੀ ਗੱਲ ਆ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਦੁਬਾਰਾ ਫਿਰ ਸੰਗਤਾਂ ਨੂੰ ਬੇਨਤੀ ਕਰਾਂਗਾ ਵੀ ਜਿਹੜਾ ਸਾਡਾ ਪੁਰਾਣਾ ਵਿਰਸਾ ਹੈ ਨਾ, ਇਹ ਵੀ ਵਿਰਸਾ ਇੱਕ, ਜੇ ਅਸੀਂ ਹੋਰ ਵਸਤਾਂ ਕਹਿੰਦੇ ਨਾ, ਪੁਰਾਣਾ ਵਿਰਸਾ ਖੂਹ ਸੀਗੇ ਪਹਿਲਾਂ ਪੁਰਾਤਨ, ਤੇ ਮੁੜ ਕੇ ਉਸ ਤੋਂ ਬਾਅਦ ਨਲਕੇ ਆ ਗਏ, ਨਲਕੇ ਵੀ ਜਾਂਦੇ ਰਹੇ। ਤੇ ਪਿਆਰੀ ਸਾਧ ਸੰਗਤ, ਪੁਰਾਣੇ ਬਜ਼ੁਰਗਾਂ ਦੇ ਜੇ ਖੂਹ ਵਗਦਾ ਨਾ ਤੇ ਸਾਰੇ ਇਲਾਕੇ ਦਾ ਭਲਾ ਏ, ਤੇ ਜੇ ਘਰ ਦੇ ਵਿੱਚ ਨਲਕਾ ਗਿੜਦਾ ਏ ਤੇ ਸਾਰੇ ਪਰਿਵਾਰ ਦਾ ਭਲਾ ਏ। ਅੱਜ ਨਲਕੇ ਨਹੀਂ ਰਹੇ, ਖੂਹ ਨਹੀਂ ਰਹੇ, ਹਸਪੀਟਲ ਭਰ ਗਏ, ਗੁਰਦੁਆਰੇ ਹੋ ਗਏ ਖਾਲੀ, ਜਿੱਥੋਂ ਸਾਨੂੰ ਦੁੱਖ ਤੇ ਰੋਗ ਚੰਬੜ ਗਏ। ਤੇ ਫਿਰ ਕੋਸ਼ਿਸ਼ ਕਰੀਏ ਸਤਿਗੁਰ ਸੱਚੇ ਪਾਤਸ਼ਾਹ ਨਾਲ ਜੁੜੀਏ। ਗੁਰਦੁਆਰਿਆਂ ਦੇ ਵਿੱਚ ਦੋਵਾਂ ਟਾਈਮਾਂ ਦੇ ਵਿੱਚੋਂ ਇੱਕ ਟਾਈਮ ਸਾਡੇ ਸਾਰੇ ਸਿੱਖਾਂ ਦੀ ਜਿੰਨੇ ਵੀ ਜਿੰਨੇ ਵੀ ਅਸੀਂ ਜੀਵ ਪ੍ਰਾਣੀ ਸੰਸਾਰ ਤੇ ਆਏ ਆ, ਆਪਾਂ ਆਪਣੇ ਧਰਮ ਧਰਮ ਦੇ ਵਿੱਚ ਜੇ ਕੋਈ ਮਸਜਿਦ ਆ, ਜੇ ਮੰਦਿਰ ਆ ਜਾਂ ਗੁਰਦੁਆਰਾ ਏ, ਤੇ ਉਹਦੇ ਵਿੱਚ ਜਾਂ ਚਰਚ ਆ, ਉਹਦੇ ਵਿੱਚ ਇੱਕ ਟਾਈਮ ਦੇ ਵਿੱਚ ਹਾਜ਼ਰੀ ਭਰਨੀ ਚਾਹੀਦੀ। ਜੇ ਅੰਮ੍ਰਿਤ ਵੇਲੇ ਹਾਜ਼ਰੀ ਭਰੀਏ ਨਾ ਪਿਆਰੀ ਸਾਧ ਸੰਗਤ ਜੀ, ਤੇ ਅੰਮ੍ਰਿਤ ਵੇਲੇ ਦੀ ਹਾਜ਼ਰੀ ਚੌਵੀ ਘੰਟੇ ਦਾ ਫਿਰ ਅਸਰ ਰਹਿੰਦਾ ਏ ਅਗਲੇ ਅੰਮ੍ਰਿਤ ਵੇਲੇ ਤੱਕ। ਨਹੀਂ ਤੇ ਕੋਈ ਦਸ ਦਿਨ ਕਰਕੇ ਵੇਖ ਲਵੇ, ਜੇ ਦਸ ਦਿਨ ਪ੍ਰਾਣੀ ਗੁਰੂ ਘਰ ਵਿੱਚ ਜਾਣ ਲੱਗ ਜਾਏਗਾ, ਉਹਦੇ ਨਾਲ ਹੋਵੇਗਾ ਕਿ ਗਿਆਰ੍ਹਵੇਂ ਦਿਨ ਵੀ ਚੱਲ ਜਾਣਾ, ਰੂਟੀਨ ਬਣ ਜਾਣੀ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ। ਮੇਰੇ ਫਾਦਰ ਸਾਹਿਬ ਦੀ ਪਿਛਲੀ ਸੱਤ ਤਰੀਕ ਤੋਂ ਡੈਥ ਹੋ ਚੁੱਕੀ ਹੈ ਔਰ ਬਹੁਤ ਹੀ ਵਧੀਆ ਤੇ ਬਹੁਤ ਹੀ ਨਿੱਘੇ ਸੁਭਾਅ ਦੇ ਇਨਸਾਨ ਸੀ ਤੇ ਸਾਰੇ ਰਿਸ਼ਤੇਦਾਰਾਂ ਨੂੰ ਪ੍ਰੇਮ ਕ- ਕਰਨ ਵਾਲੇ ਇਨਸਾਨ ਸੀਗੇ ਔਰ ਮਿਹਨਤੀ ਇਨਸਾਨ ਸੀ ਤੇ ਆਉਣ ਜਾਣ ਵਾਲੇ ਸੀਗੇ। ਹਰ ਇੱਕ ਰਿਸ਼ਤੇਦਾਰ ਨੂੰ ਬੜੇ ਪਿਆਰ ਦੇ ਨਾਲ ਮਿਲਦੇ ਗਿਲਦੇ ਸੀਗੇ ਤੇ ਕਿਸੇ ਦੇ ਨਾਲ ਵੀ ਉਹਨਾਂ ਕਦੀ ਕੋਈ ਫਰੇਮ ਨਹੀਂ ਕੀਤਾ। ਬਹੁਤ ਹੀ ਵੀ ਨਿੱਘੇ ਸੁਭਾਅ ਵਾਲੇ ਸੀਗੇ, ਮਿਹਨਤੀ ਇਨਸਾਨ ਸੀਗੇ। ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਦੀ ਸਟਰਗਲ ਇੰਨੀ ਸੀ ਜੀ ਕਿ ਉਹਨਾਂ ਨੇ ਦੇ ਰਾਤ ਨੂੰ ਵੀ ਦਿਨ ਸਮਝਿਆ ਸੀ। ਉਹਨਾਂ ਦੀ ਮਿਹਨਤ।
ਭਾਈ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਬਲਦੇਵ ਸਿੰਘ। ਮੇਰੇ ਸਤਿਕਾਰਯੋਗ ਪਿਤਾ ਜੀ ਸਰਦਾਰ ਕਸ਼ਮੀਰ ਸਿੰਘ ਜੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ ਹਨ, ਜਿਨ੍ਹਾਂ ਦਾ ਵਿਛੋੜਾ ਸਾਡੇ ਵਾਸਤੇ ਸਹਿਣਾ ਬਹੁਤ ਮੁਸ਼ਕਲ ਹੈ ਜੀ। ਤੇ ਮੈਂ ਬਹੁਤ ਧੰਨਵਾਦ ਕਰਦਾ ਵਾਂ ਜੋ ਮੇਰੇ ਸੱਜਣ ਮਿੱਤਰ, ਮੇਰੇ ਮਾਸੜ ਜੀ ਵੀ ਨੇ ਔਰ ਮੇਰੇ ਪਿਤਾ ਜੀ ਦੇ ਮਾਸੀ ਦੇ ਬੇਟੇ ਵੀ ਨੇ, ਉਹ ਸਰਪੰਚ ਸਾਹਿਬ ਨੇ ਪਿੰਡ ਆਲੋਵਾਲ ਤੋਂ। ਉਹ ਇੰਨਾ ਪਿਆਰ ਕਰਦੇ ਸੀ ਇਹਨਾਂ ਰੂਹਾਂ ਦੇ ਨਾਲ ਵੀ ਕੁਝ ਬਿਆਨ ਹੀ ਨਹੀਂ ਕਰ ਸਕਦਾ। ਤੇ ਜਿਹੜੀ ਉਹਨਾਂ ਨੇ ਸਾਡੇ ਵਾਸਤੇ ਕਮਾਈ ਕੀਤੀ, ਸਾਡੇ ਵਾਸਤੇ ਘਾਲਣਾ ਕੀਤੀ, ਉਹਨਾਂ ਨੇ ਰਾਤ ਨੂੰ ਵੀ ਦਿਨ ਸਮਝਿਆ ਸੀ। ਇੰਨੀ ਸਟਰਗਲ ਕਰਦੇ ਸੀ, ਇੰਨੀ ਸਟਰਗਲ ਕਰਦੇ ਸੀ, ਉਹ ਇੰਨੇ ਮਿਹਨਤੀ ਇਨਸਾਨ ਸੀ ਵੀ ਸਾਨੂੰ, ਮੈਂ ਦਸਵੀਂ ਵਿੱਚ ਪੜ੍ਹਦਾ ਸੀ ਤੇ ਮੈਂ ਵਧੀਆ ਤਰੀਕੇ ਨਾਲ ਸਾਈਕਲ ਚਲਾ ਲੈਂਦਾ ਸੀ, ਦੋ ਸਵਾਰੀਆਂ ਬਿਠਾ ਕੇ ਚਲਾ ਲੈਂਦਾ ਸੀ, ਪਰ ਉਹਨਾਂ ਨੇ ਕਦੀ ਵੀ ਮੈਨੂੰ ਸੁੱਤੇ ਨੂੰ ਨਹੀਂ ਠਾਲਿਆ। ਉਹਨਾਂ ਨੇ ਸਾਨੂੰ ਆਰਾਮ ਹੀ ਕਰਨ ਦਿੱਤਾ ਵੀ ਮੇਰੇ ਬੱਚੇ ਨਾ ਉੱਠ ਕੇ ਡਿਸਟਰਬ ਨਾ ਹੋਣ। ਤੇ ਉਹਨਾਂ ਨੇ ਇੰਨੀ ਘਾਲਣਾ ਕੀਤੀ ਵੀ ਮੈਂ ਕੁਝ ਵੀ ਨਹੀਂ ਹੈ ਨਾ ਬਿਆਨ ਹੀ ਨਹੀਂ ਕਰ ਸਕਦਾ ਵੀ ਉਹਨਾਂ ਦੀ ਸਿਫਤ ਮੈਂ ਮੇਰੇ ਕੋਲ ਮੈਂ ਸੱਤ ਜਨਮਾਂ ਵੀ ਨਹੀਂ ਉਹਨਾਂ ਦਾ ਦੇਣ ਦੇ ਸਕਦਾ ਜੀ। ਮੈਂ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀ ਕਰਦਾ ਕਿ ਜੋ ਮੇਰੇ ਪਿਤਾ ਜੀ ਵਧੀਆ ਉਪਰਾਲੇ ਕਰਦੇ ਸਨ, ਪ੍ਰਮਾਤਮਾ ਸਾਨੂੰ ਬਲ ਤੇ ਬੁੱਧੀ ਬਖਸ਼ੇ ਵੀ ਅਸੀਂ ਆਪਣੇ ਪਿਤਾ ਜੀ ਦੇ ਕਦਮਾਂ ਤੇ ਚੱਲੀਏ, ਉਹ ਸਾਨੂੰ ਹਿੰਮਤ ਤੇ ਬਲ ਬਖਸ਼ਣ, ਪ੍ਰਮਾਤਮਾ ਉਹਨਾਂ ਦੀ ਸ਼ਾਂਤੀ ਨੂੰ ਨਿਵਾਸ ਬਖਸ਼ਣ। ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਨਗਰ ਨਿਵਾਸੀਆਂ ਦਾ ਔਰ ਮੇਰੇ ਆਏ ਹੋਏ ਸੱਜਣਾ ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ ਜੋ ਮੇਰੀ ਦੁੱਖ ਦੀ ਘੜੀ ਵਿੱਚ ਆ ਕੇ ਸ਼ਾਮਲ ਹੋਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।